ਸੜਕ ਤੇ ਹੋ ਗਿਆ ਦਿਲ ਦਹਿਲਾ ਦੇਣ ਵਾਲਾ ਹਾਦਸਾ। ਕਾਰ ਦਾ ਟਾਇਰ ਫਟਣ ਨਾਲ ਟਰੱਕ ਨਾਲ ਹੋਈ ਟੱਕਰ। ਕਾਰ ਵਿੱਚ ਸਵਾਰ ਚਾਰ ਵਿਦਿਆਰਥੀਆਂ ਦੀ ਦਰਦਨਾਕ ਮੌਤ। ਸੜਕ ਦੇ ਉੱਪਰ ਜਾ ਰਹੀ ਕਾਰ ਦਾ ਅਚਾਨਕ ਟਾਇਰ ਫਟ ਗਿਆ ਤੇ ਉਸ ਦੇ ਸਾਹਮਣੇ ਆ ਰਹੇ ਟਰੱਕ ਦੇ ਨਾਲ ਟੱਕਰ ਹੋ ਗਈ ਤੇ ਕਾਰ ਦੇ ਵਿੱਚ ਸਵਾਰ ਚਾਰ ਵਿਦਿਆਰਥੀਆਂ ਦੀ ਮੌਤ ਹੋ ਗਈ। ਇਹਨਾਂ ਵਿਦਿਆਰਥੀਆਂ ਨੂੰ ਜਦੋਂ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਤਿੰਨਾਂ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਇੱਕ ਨੂੰ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ, ਜਿੱਥੇ ਜਾ ਕੇ ਉਸ ਦੀ ਵੀ ਮੌਤ ਹੋਈ ਦੱਸੀ ਜਾ ਰਹੀ ਹੈ। ਮਾਮਲਾ bathinda ਦਾ ਹੈ, ਜਿੱਥੇ ਕਿ bathinda barnala road ਤੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਚਾਰ ਵਿਦਿਆਰਥੀਆਂ ਦੀ ਮੌਤ ਹੋਈ ਹੈ ਤੇ ਇਹਨਾਂ ਵਿੱਚੋਂ ਤਿੰਨ ਨੌਜਵਾਨ ਰਾਮਪੁਰਾ ਫੂਲ ਦੇ ਨੇੜੇ ਪਿੰਡ ਮੰਡੀ ਕਲਾਂ ਦੇ ਰਹਿਣ ਵਾਲੇ ਸੀ ਤੇ ਇੱਕ ਲੜਕੀ ਸੀ ਜੋ ਕਿ barnala ਦੇ ਪਿੰਡ ਮਹਿਤਾ ਦੀ ਰਹਿਣ ਵਾਲੀ ਸੀ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਇਸ ਹਾਦਸੇ ਦੇ ਵਿੱਚ ਕਾਰ ਦੇ ਪਰਖੱਚੇ ਉੱਡ ਗਏ ਤੇ ਮੌਕੇ ਤੇ ਸਮਾਜ ਸੇਵੀ ਸੰਸਥਾ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਲੇਕਿਨ ਅਫਸੋਸ ਦੀ ਗੱਲ ਹੈ ਕਿ ਇਹਨਾਂ ਵਿਦਿਆਰਥੀਆਂ ਨੂੰ ਬਚਾਇਆ ਨਹੀਂ ਜਾ ਸਕਿਆ। ਫਿਲਹਾਲ police ਵੱਲੋਂ ਘਟਨਾ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਹਾਦਸੇ ਦੇ ਅਸਲ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।
ਸਾਨੂੰ ਥਾਣਾ ਕੈਂਟ ਵਿਖੇ ਇੱਕ ਇਤਲਾਹ ਮਿਲੀ ਸੀਗੀ ਕਿ ਇੱਕ ਸਵਿਫਟ ਕਾਰ ਦਾ ਤੇ ਇੱਕ ਟਰੱਕ ਹੈਗਾ ਵੱਡਾ ਘੋੜਾ, ਜਿਹਦਾ ਆਪਸ accident ਹੋਇਆ ਹੈਗਾ, ਤੇ ਜਿਸ ਤੇ ਮੌਕੇ ਤੇ ਥਾਣਾ ਥਰਮਾ ਕੈਂਟ ਦੀ ਟੀਮ ਮੌਕੇ ਤੇ ਪਹੁੰਚੀ ਸੀਗੀ। ਤਾਂ ਮੌਕੇ ਤੇ ਜੋ ਜਾ ਕੇ ਸਾਨੂੰ ਆਸ-ਪਾਸ ਪੁੱਛਗਿੱਛ ਤੋਂ ਜਾਂ ਪ੍ਰੀਲਿਮਿਨਰੀ ਇਹ ਚੀਜ਼ ਸਾਹਮਣੇ ਆਈ ਆ ਵੀ ਇੱਕ ਕੋਈ ਸਵਿਫਟ ਕਾਰ ਸੀ, ਉਹਦਾ ਟਾਇਰ ਫਟਣ ਕਰਕੇ ਕੋਈ ਟਰੱਕ ਨਾਲ accident ਹੋਇਆ, ਜਿਸ ਦੇ ਵਿੱਚ ਚਾਰ ਸੀਗੇ, ਤਿੰਨ ਲੜਕੇ ਸੀਗੇ ਜਿਨ੍ਹਾਂ ਦਾ ਨਾਮ ਮਨਪ੍ਰੀਤ ਸਿੰਘ, ਜੋਬਨ ਤੇ ਹਰਮਨ, ਇਹ ਵਾਸੀ ਮੰਡੀ ਕਲਾਂ ਦੇ ਨੇ, ਤੇ ਇੱਕ ਲੜਕੀ ਸੀ ਰਮਨਪ੍ਰੀਤ ਕੌਰ, ਵਾਸੀ ਮਹਿਤਾ, ਜ਼ਿਲ੍ਹਾ barnala ਸੀ। ਇਹਦੇ accident ਹੋਣ ਕਰਕੇ ਜਿਹੜੇ ਚਾਰੇ ਜਾਣਿਆਂ ਦੀ ਮੌਤ ਹੋ ਗਈ ਹੈ ਜੀ। ਤੇ ਬਾਕੀ ਹੁਣ ਅਸੀਂ ਇਹਦੀ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ, ਫਿਰ ਪੜਤਾਲ ਕਰਨ ਉਪਰੰਤ ਜੈਸੀ ਸੂਰਤ ਅਸੀਂ ਵੈਸੀ ਕਾਰਵਾਈ ਅਮਲ ਵਿੱਚ।
ਕਿੱਥੋਂ ਆਏ ਸੀ ਜਾਂ ਕਿੱਥੇ ਜਾ ਰਹੇ ਸੀਗੇ, ਕਿੱਥੋਂ ਆਏ ਸੀ?
ਸਰ,
ਦੇਖੋ, ਇਹ ਅਸੀਂ ਹੁਣ ਕਲੀਅਰ ਕਰ ਰਹੇ ਹਾਂ, ਜੋ ਸਾਨੂੰ ਪ੍ਰੀਲਿਮਿਨਰੀ ਵੈਸੇ ਪਤਾ ਲੱਗਿਆ ਹੈਗਾ ਵੀ ਇਹ ਜੋ ਕੁਝ ਸਟੂਡੈਂਟ ਹੀ ਦੱਸ ਰਹੇ ਨੇ ਸਾਰੇ ਹੈਗੇ ਆ। ਬਾਕੀ ਇਹ ਕਿੱਥੋਂ ਆਏ ਸੀ, ਕਿੱਧਰ ਨੂੰ ਜਾ ਰਹੇ ਸੀ, ਜੋ ਵੀ ਇੱਕ ਵਾਰ ਅਸੀਂ ਇਹਦੇ ਪੇਰੈਂਟਸ ਨਾਲ ਤਾਲਮੇਲ
ਉਮਰ
ਸਰ, ਕਾਰ
ਕਰਕੇ।
ਕਿੰਨੀ ਕੁ ਹੈ ਜਪਦਾ?
ਕਾਰ ਆਹਮੋ ਸਾਹਮਣੇ ਟੱਕਰ ਹੋਈ ਹੈ।
ਹਾਂ,
ਕਾਰ ਕਿਹੜੇ ਇੱਕੋ ਸਾਈਡ ਤੇ ਚੱਲ ਰਹੀ ਸੀ ਟਰੱਕ ਤੇ ਕਾਰ?
ਨਹੀਂ, ਇਹ ਨਾ ਹੈਡ ਔਨ ਕੋਲੀਜਨ ਹੋਇਆ ਜੀ, ਤੇ ਜੋ ਪ੍ਰੀਲਿਮਿਨਰੀ ਆਇਆ ਸੀ ਵੀ ਕਾਰ ਦਾ ਟਾਇਰ ਫਟ ਗਿਆ ਸੀਗਾ, ਉਹ ਇਹ ਅਸੀਂ ਹੁਣ ਜਾਂਚ ਦਾ ਵਿਸ਼ਾ ਹੈਗਾ ਜੀ ਕਿ ਇਹ ਆਪੋਜ਼ਿਟ ਸਾਈਡ ਸੀਗੇ ਜਾਂ ਕੀ ਰੋਂਗ ਸਾਈਡ ਸੀਗੇ, ਕਿਸ ਵਜ੍ਹਾ ਕਰਕੇ ਹੋਇਆ, ਇਹ ਅਸੀਂ ਕਲੀਅਰ ਕਰ ਲਾਂਗੇ।
ਉਮਰ ਕਿੰਨੀ ਕੁ ਹੈਗੀ ਸੀ?
ਜੋ ਪ੍ਰੀਲਿਮਿਨਰੀ ਉੱਥੋਂ ਪਤਾ ਲੱਗਿਆ ਜੀ, ਸਟੂਡੈਂਟ ਹੀ ਦੱਸ ਰਹੇ ਨੇ ਜੀ ਸਾਰੇ, ਤੇ ਆਪਾਂ ਇਹ ਕਹਿ ਸਕਦੇ ਹਾਂ ਕਿ 20 21 ਸਾਲ ਦੇ ਆਸ-ਪਾਸ ਦੇ ਹੋਣਗੇ, ਬਟ ਅਸੀਂ ਮਾਪਿਆਂ ਨਾਲ, ਉਹਨਾਂ ਦੇ ਪੇਰੈਂਟਸ ਨਾਲ ਤਾਲਮੇਲ ਕਰਕੇ ਸਾਰਾ ਕਲੀਅਰ ਕਰਾਂਗੇ।
ਆਪਸ 'ਚ ਇਹ ਕਿਵੇਂ, ਕਿਸ ਤਰੀਕੇ ਨਾਲ ਮੇਰੇ
ਇਹ ਇਸੇ ਪੜਤਾਲ ਕਰਦੇ ਆ ਜੀ, ਕਿਉਂਕਿ ਪੇਰੈਂਟਸ ਤੋਂ ਪਤਾ ਲੱਗੂ। ਹੋ ਸਕਦਾ ਹੈ ਕਿ ਜਿੱਦਾਂ ਕਿ ਇੱਕ ਛੋਟੀ ਉਮਰ ਦੇ ਸੀ, ਕੋਈ ਹੋ ਸਕਦਾ ਇਕੱਠੇ ਪੜ੍ਹਦੇ ਹੋਣ, ਕੋਈ ਕਾਲਜ ਸਟੂਡੈਂਟ ਹੋਣ, ਬਾਕੀ ਇਹ ਕਲੀਅਰ ਕਰ ਲਾਂਗੇ ਜੀ।
ਤਿੰਨੋਂ ਮੁੰਡੇ ਇੱਕੋ ਹੀ ਪਿੰਡ ਦੇ ਆ?
ਐਗਜ਼ੈਕਟ ਲੋਕੇਸ਼ਨ ਲੋਕੇਸ਼ਨ ਕੀ ਹੈ?
ਇੱਕੋ ਹੀ ਪਿੰਡ।
ਹਾਂਜੀ, ਤਿੰਨ ਜਿਹੜੇ ਮੁੰਡੇ ਨੇ ਉਹ ਪਿੰਡ ਮੰਡੀ ਕਲਾਂ ਦੇ ਨੇ ਜੀ, ਤੇ ਜਿਹੜੀ ਇੱਕ ਲੜਕੀ ਹੈਗੀ ਆ ਉਹ ਪਿੰਡ ਮਹਿਤਾ, ਜ਼ਿਲ੍ਹਾ barnala ਦੇ।
ਐਗਜ਼ੈਕਟ ਲੋਕੇਸ਼ਨ ਕੀ ਹੈ,
ਇਹ ਥਾਣਾ ਕੈਂਟ ਦਾ ਏਰੀਆ ਜਦੋਂ ਪੁੱਛੋ ਮੇਨ road ਉੱਥੇ ਹੋਇਆ।
ਸਰ, ਜਦੋਂ ਉਹਨਾਂ ਨੂੰ ਲੈ ਗਿਆ ਸੀਗਾ, ਏਮਸ 'ਚ ਦਾਖਲ ਕਰਵਾਇਆ ਗਿਆ ਸੀ ਜਦੋਂ ਪਹਿਲਾਂ, ਹੁਣ ਮੌਤ ਹੋ ਗਈ?
ਨਹੀਂ, ਦੇਖੋ, ਜੋ ਪਹਿਲੇ ਇੱਕ ਆਦੇਸ਼ ਵੀ ਲੈ ਕੇ ਗਏ ਆ, ਹੁਣ ਸਿਵਲ hospital 'ਚ ਵੀ ਲੈ ਕੇ ਗਏ ਨੇ। ਇੱਥੇ ਜੋ ਸਿਵਲ hospital 'ਚ ਆਏ ਸੀਗੇ ਤੇ ਇੱਥੇ ਡਾਕਟਰ ਸਾਹਿਬ ਨੇ ਮਤਲਬ ਬ੍ਰੌਡ ਡੈਡ ਡਿਕਲੇਅਰ ਕਰਤਾ ਸੀ ਤੇ ਇੱਕ ਜਾਣੇ ਨੂੰ ਏਮਸ ਅਤੇ ਆਦੇਸ਼ hospital ਉੱਥੇ ਵੀ ਲੈ ਗਏ ਨੇ, ਉਹ ਵੀ ਉਹਨਾਂ ਦੀ ਵੀ ਮੌਤ।
Jagbani ਟੀਵੀ ਲਈ bathinda ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।